ਜਿਹੜੇ ਰੇਟ ਆਪਾਂ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ, ਰੇਟ ਤੁਹਾਨੂੰ ਪਤਾ ਲੱਗੇ ਹੋਣਗੇ। 53,000 ਦੀ ਜਮਾਂ ਸਸਤੀ ਆਲਟੋ, ਜਮਾਂ ਨਵੀਂ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਪੂਰੀ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਇੱਕ ਆਪਾਂ Bullet ਲੈ ਕੇ ਪਹੁੰਚੇ ਹਾਂ। ਜਿਹੜੇ Bullet ਦੇ ਮਾਲਕ ਨੇ ਉਹ ਆਪ ਰਹਿੰਦੇ ਨੇ ਜੀ ਬਾਹਰ। ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਤੁਹਾਡੇ ਕੋਲੇ ਗੱਡੀ, ਮੋਟਰਸਾਈਕਲ ਕੁਝ ਵੀ ਅਜੀ ਵੇਚਣਾ ਚਾਹੁੰਦੇ ਹੋ, ਇੱਕ ਵੀਡੀਓ ਜਾਣਕਾਰੀ ਤੇ 5 ਤੋਂ 7 ਫੋਟੋਆਂ ਆਪਣੇ ਕੋਲੇ ਭੇਜ ਦਿਓ, ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। ਸਵਿਫਟ ਇੱਕ ਵਾਰੀ ਚੈੱਕ ਕਰੋ ਜੀ, ਗੱਡੀ ਬਹੁਤ ਵਧੀਆ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਮਾਲਕ ਨੇ ਭੇਜੀ ਹੈ, 15 ਮਾਡਲ ਮਾਲਕ ਨੇ ਗੱਡੀ ਦੱਸੀ ਹੈ, ਹਰਿਆਣਾ ਨੰਬਰ ਹੈ ਜੀ, ਨੰਬਰ ਪਲੇਟਾਂ ਸਰਕਾਰੀ ਨੇ। ਬੰਪਰ ਬੂੰਪਰ ਆਪਾਂ ਨੂੰ ਪੂਰੇ ਵਧੀਆ ਦੇਖਣ ਨੂੰ ਮਿਲ ਜਾਣਗੇ। ਲਾਈਟਾਂ ਚੈੱਕ ਕਰ ਲਓ ਜੀ, ਕਈ ਗੱਡੀਆਂ ਦੀਆਂ ਲਾਈਟਾਂ ਜਿਹੜੀਆਂ ਪੀਲੀਆਂ ਹੋ ਜਾਂਦੀਆਂ ਸੀ, ਲਾਈਟਾਂ ਜਿਵੇਂ ਨਵੀਆਂ ਹੁੰਦੀਆਂ ਉਵੇਂ ਦੀਆਂ ਪਈਆਂ। ਫੋਗ ਲਾਈਟਾਂ ਵੀ ਥੱਲੇ ਲੱਗੀਆਂ ਹੋਈਆਂ ਬੰਪਰ 'ਚ। HR number ਦੀ ਗੱਡੀ ਹੈ ਜੀ, ਕੋਈ ਡੈਮੇਜ, ਕੋਈ ਐਕਸੀਡੈਂਟ, ਕਿਸੇ ਪਾਸੋਂ ਲੱਗੀ ਵੱਜੀ, ਐਦਾਂ ਦਾ ਆਪਾਂ ਨੂੰ ਕੁਝ ਨਹੀਂ ਮਿਲਣਾ ਸੀ। ਟਾਇਰਾਂ 'ਚ ਅਲਾਈ ਤਾਂ ਨਹੀਂ ਲੱਗੇ ਹੋਏ, ਵੀਲ ਕੱਪ ਚੜੇ ਹੋਏ ਨੇ ਜੀ। ਟਾਇਰਾਂ ਦੀ ਕੰਡੀਸ਼ਨ ਵਧੀਆ ਆਪਾਂ ਨੂੰ ਮਿਲ ਜੂਗੀ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਨੂੰ ਮੂਨਕ ਏਰੀਆ 'ਚ ਗੱਡੀ ਮਿਲੂਗੀ ਸੰਗਰੂਰ। 3,90,000 ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ ਜੀ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਨਵੇਂ ਟਾਇਰ ਮਾਲਕ ਨੇ ਦੱਸੇ ਨੇ ਜੀ। ਏਸੀ, ਹੀਟਰ, ਮਿਊਜ਼ਿਕ ਸਿਸਟਮ ਸਾਰਾ ਕੁਝ ਵਧੀਆ ਮਿਲੂਗਾ। 15 ਮਾਡਲ ਹੈ, ਜਾ ਕੇ ਦੇਖਣਾ ਚਾਹੁੰਦੇ ਹੋ ਜਾ ਕੇ ਮੂਨਕ ਜਾ ਕੇ ਦੇਖ ਸਕਦੇ ਹੋ। 390 ਡਿਮਾਂਡ ਹੈ ਜੀ। ਮਾਲਕ ਦਾ ਨੰਬਰ 81958 15531, ਗੱਲ ਕਰ ਸਕਦੇ ਹੋ ਜੀ। ਗੱਡੀ ਆਪਾਂ ਸੈਕਿੰਡ ਜਿਹੜੀ ਲੈ ਕੇ ਪਹੁੰਚੇ ਹਾਂ ਤੁਹਾਡੇ ਸਾਹਮਣੇ ਅਸੀਂ, ਇੱਕ ਵਾਰੀ ਪਹਿਲਾਂ ਫੋਟੋਆਂ ਚੈੱਕ ਕਰੋ ਜੀ। ਸਵਿਫਟ ਡਿਜ਼ਾਇਰ ਬਹੁਤ ਵਧੀਆ ਗੱਡੀ ਹੈ, ਸੋਹਣੀ ਗੱਡੀ ਹੈ ਜੀ, ਸਿਲਵਰ ਰੰਗ ਹੈ, ਪੰਜਾਬ ਨੰਬਰ ਹੈ ਜੀ। ਮਾਡਲ ਦੀ ਗੱਲ ਕਰੀਏ 2009 ਮਾਡਲ ਗੱਡੀ ਹੈ ਜੀ। ਟਾਇਰਾਂ 'ਚ ਅਲਾਈ ਤਾਂ ਨਹੀਂ ਲੱਗੇ ਹੋਏ ਜੀ, ਕੱਲੇ ਆਪਾਂ ਨੂੰ ਰਿਮ ਮਿਲ ਜਾਣਗੇ। ਬਾਕੀ ਟਾਇਰਾਂ ਦੀ ਕੰਡੀਸ਼ਨ ਵਧੀਆ ਮਿਲੂਗੀ। ਪੰਜਾਬ ਨੰਬਰ ਹੈ, ਸਿਲਵਰ ਰੰਗ ਹੈ ਤੇ ਗੱਡੀ ਦੇ ਬੰਪਰ ਤੁਸੀਂ ਚੈੱਕ ਕਰ ਲਓ। ਅੰਦਰੋਂ ਗੱਲ ਕਰੀਏ ਸੀਟ ਕਵਰ, ਮੈਟਿੰਗ, ਇੰਟੀਰੀਅਰ ਵਧੀਆ ਮਿਲੂਗਾ ਜੀ, ਕਮੀ ਕੋਈ ਨਹੀਂ, ਸਰਵਿਸ ਦਾ ਕੰਮ ਟੋਟਲ ਹੋਇਆ ਸੀ। ਡਿਮਾਂਡ ਦੀ ਗੱਲ ਕਰੀਏ, ਜਿਹੜਾ ਰੇਟ ਮਾਲਕ ਨੇ ਕਿਹਾ 1,40,000 ਰੁਪਿਆ ਇੱਕ ਵਾਰੀ ਡਿਮਾਂਡ ਕਹੀ ਆ। ਮੋਗੇ ਏਰੀਏ 'ਚੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀ ਦੇ ਸਾਰੇ ਪਾਰਟਸ ਤੁਸੀਂ ਦੇਖ ਲਏ ਸੀ, ਮਾਲਕ ਨੇ ਫੋਟੋਆਂ ਵਧੀਆ ਆਪਣੇ ਕੋਲੇ ਖਿੱਚ ਕੇ ਭੇਜੀਆਂ, ਤੁਹਾਨੂੰ ਵੀਡੀਓ 'ਚ ਸਾਰੀਆਂ ਫੋਟੋਆਂ ਦੇਖਣ ਨੂੰ ਮਿਲ ਹੀ ਰਹੀਆਂ ਸੀ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ ਪਹਿਲਾਂ। ਬਾਈ ਦਾ ਨੰਬਰ ਹੈ ਜੀ ਜਿਨ੍ਹਾਂ ਦੀ ਗੱਡੀ ਆ 95010 ਤੇ 95843। ਗੱਲ ਕਰਾਂਗੇ ਆਪਾਂ ਤੀਜੀ ਗੱਡੀ ਦੀ। ਤੀਜੀ ਗੱਡੀ ਇੱਕ ਹੋਰ ਆਪਾਂ ਸਵਿਫਟ ਲੈ ਕੇ ਪਹੁੰਚੇ ਹਾਂ ਅਸੀਂ। ਲਗਾਤਾਰ ਤਿੰਨ ਗੱਡੀਆਂ ਆਪਾਂ ਸਵਿਫਟ ਲੈ ਕੇ ਪਹੁੰਚੇ ਹਾਂ। ਸਵਿਫਟ ਆਪਾਂ ਤਾਂ ਲੈ ਕੇ ਪਹੁੰਚੇ ਹਾਂ ਕਿਉਂਕਿ ਜ਼ਿਆਦਾ ਡਿਮਾਂਡ ਆਈ ਸੀਗੀ ਜੀ, ਬਹੁਤ ਜ਼ਿਆਦਾ ਕਮੈਂਟ ਆਏ ਸੀਗੇ ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਆਪਾਂ ਲੈ ਕੇ ਪਹੁੰਚੇ ਹਾਂ ਆਹ ਵੀਡੀਓ ਜੀ। ਤੇ ਸਵਿਫਟ ਇੱਕ ਵਾਰੀ ਚੈੱਕ ਕਰੋ ਜੀ। ਮਾਡਲ ਦੀ ਗੱਲ ਕਰੀਏ ਤਾਂ 2008 ਮਾਡਲ ਗੱਡੀ ਮਾਲਕ ਨੇ ਦੱਸੀ ਅਸੀਂ। VDI ਗੱਡੀ ਹੈ, ਸਵਿਫਟ VDI, 29 ਤੱਕ ਪਾਸਿੰਗ ਹੈ, ਸਾਰੇ ਕਾਗਜ਼ ਪੱਤਰ ਹੁੰਦੇ, RC ਤੋਂ ਲੈ ਕੇ ਹਰ ਇੱਕ ਚੀਜ਼ ਆਪਾਂ ਨੂੰ ਕੰਪਲੀਟ ਮਿਲੂਗੀ।
ਪੰਜਾਬ ਨੰਬਰ ਦੀ ਗੱਡੀ ਹੈ ਜੀ, ਚਿੱਟੇ ਰੰਗ ਦੀ ਹੈ, ਅੰਦਰੋਂ ਬਾਹਰੋਂ ਤੇ ਸਾਰੇ ਪਾਰਟਸ ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਲਾਈਟਾਂ ਦੇਖ ਲਓ ਜੀ, ਬੰਪਰ ਦੇਖ ਲਓ, ਬਾਡੀ ਲਾਈਨ ਚੈੱਕ ਕਰ ਲਓ ਤੇ ਸਾਰਾ ਕੁਝ ਤੁਸੀਂ ਬਾਕੀ ਦੇਖ ਰਹੇ ਹੋ। ਟਾਇਰਾਂ ਦੀ ਗੱਲ ਕਰੀਏ ਤਾਂ ਮਾਲਕ ਨੇ ਬਿਲਕੁਲ ਨਵੇਂ ਟਾਇਰ ਦੱਸੇ ਨੇ ਜੀ। ਮਾਲਕ ਕਹਿੰਦੇ ਨੇ ਟਾਇਰ ਨਵੇਂ ਨੇ, ਹੁਣੇ ਪਵਾਏ ਆ ਥੋੜੇ ਟਾਈਮ ਪਹਿਲਾਂ ਹੀ, ਪਵਾਉਣ ਤੋਂ ਬਾਅਦ ਗੱਡੀ ਕੁਝ ਵੀ ਨਹੀਂ ਚੱਲੀ ਜੀ। ਬਾਕੀ ਗੱਡੀ ਦੀਆਂ ਫੋਟੋਆਂ ਤੁਹਾਡੇ ਸਾਹਮਣੇ ਆ ਜੀ, ਹਰ ਇੱਕ ਚੀਜ਼ ਤੁਹਾਨੂੰ ਆਪਾਂ ਫੋਟੋਆਂ ਰਾਹੀਂ ਦਿਖਾ ਵੀ ਰਹੇ ਹਾਂ। ਬਾਕੀ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਆ ਤੇ ਜਿੰਨੀਆਂ ਗੱਡੀਆਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ ਕਿਵੇਂ ਦੀਆਂ ਲੱਗ ਰਹੀਆਂ ਜੀ। ਤੇ ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ ਸੀ, ਉਹ ਵੀ ਤੁਸੀਂ ਨਾਲ ਦੀ ਨਾਲ ਨੋਟ ਕਰ ਲਓ, 84275 16279। ਤੇ ਗੱਲ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਕਰ ਸਕਦੇ ਹੋ ਜੀ। ਤੇ ਗੱਲਬਾਤ ਆਪਾਂ ਕਰਾਂਗੇ ਨਾਲ ਦੀ ਨਾਲ ਹੁਣ ਮੋਟਰਸਾਈਕਲ ਦੀ। ਇੱਕ ਆਪਾਂ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਜੀ। ਮੋਟਰਸਾਈਕਲ ਜਿਹੜਾ ਹੈਗਾ ਸੀ HF deluxe ਹੈ, ਕਾਲੇ ਰੰਗ 'ਚ ਹੈ, ਲਾਲ ਸਟਿੱਕਰਾਂ 'ਚ ਜੀ, ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨਹੀਂ ਲੱਗੀਆਂ ਹੋਈਆਂ ਜੀ। ਤੇ ਤੁਹਾਡੇ ਸਾਹਮਣੇ ਅਸੀਂ ਮਾਡਲ ਦੀ ਗੱਲ ਕਰੀਏ ਤਾਂ ਮਾਲਕ ਨੇ ਮਾਡਲ 2019 ਦੱਸਿਆਗਾ ਤੇ 19 ਮਾਡਲ ਹੈ, ਮਾਨਸਾ ਏਰੀਆ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਕੁੱਲ 45,000 ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ ਜੀ। ਕੰਡੀਸ਼ਨ ਵਧੀਆ ਜੀ, ਇੰਜਣ ਪੂਰਾ ਵਧੀਆ ਹੈਗਾ, ਚਲਾਉਣ 'ਚ ਪੂਰਾ ਵਧੀਆ, ਸਾਰੇ ਪਾਰਟਸ ਆਪਾਂ ਨੂੰ ਵਧੀਆ ਮਿਲ ਜਾਣਗੇ। ਕੋਈ ਇੱਦਾਂ ਨਹੀਂ ਹੈਗਾ ਵੀ ਕੋਈ ਮੁਗਰਾ ਟੁੱਟਿਆ ਹੋਇਆ, ਕੋਈ ਸਟੀਅਰਿੰਗ ਵਿੰਗ ਹੈਗਾ, ਕੋਈ ਵਾਈਜ਼ਰ ਟੁੱਟਿਆ ਹੋਇਆ ਜਾਂ ਫਿਰ ਕੋਈ ਟੈਂਕੀ 'ਚ ਡੈਂਟ ਹੈ, ਇੱਦਾਂ ਦਾ ਆਪਾਂ ਨੂੰ ਕੁਛ ਨਹੀਂ ਮਿਲਣਾ ਜੀ। ਸਾਰਾ ਕੁਛ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗਾ। ਪੁਰਾਣਾ 19 ਮਾਡਲ ਹੈ ਜੀ। 19 ਤੋਂ ਬਾਅਦ ਤਾਂ ਸ਼ਾਇਦ ਮੋਟਰ ਵਾਲੇ ਆ ਗਏ ਸੀਗੇ ਤੇ ਇਹਦੇ ਟੀ ਲੱਗੀ ਹੋਈ ਹੈ ਜੀ, ਜਿਹੜੀ ਤੇਲ ਵਾਸਤੇ ਹੁੰਦੀ ਆ। ਹੁਣ ਤਾਂ ਸਾਰੇ ਮੋਟਰ ਵਾਲੇ ਚੱਲ ਰਹੇ ਨੇ। ਤੇ ਆਹ ਤੁਸੀਂ ਦੇਖ ਰਹੇ ਹੋ ਜੀ ਪੁਰਾਣੇ ਮਾਡਲ 'ਚ, ਕਈ ਪੁਰਾਣੇ ਮਾਡਲ 'ਚ ਮੰਗਦੇ ਹੁੰਦੇ ਆ ਵੀ ਜਿਨ੍ਹਾਂ ਦੇ ਟੀ ਲੱਗੀ ਹੁੰਦੀ ਹੈ ਤੇਲ ਵਾਸਤੇ, ਉਹ ਮੋਟਰਸਾਈਕਲ ਜ਼ਿਆਦਾ ਭਾਲਦੇ ਹੁੰਦੇ ਆ ਜੀ। ਬਾਕੀ ਤੁਹਾਨੂੰ ਆਪਾਂ ਕੱਲੀ ਕੱਲੀ ਚੀਜ਼ ਦਿਖਾ ਵੀ ਰਹੇ ਹਾਂ ਜੀ ਤੇ ਦੱਸ ਵੀ ਰਹੇ ਹਾਂ। ਤੇ ਕਿਸੇ ਨੂੰ ਪਸੰਦ ਇਹ ਮੋਟਰਸਾਈਕਲ ਆਉਂਦਾਗਾ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਨਸਾ ਏਰੀਆ 'ਚ ਖੜ੍ਹਾ ਹੈਗਾ। 45,000 ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ। ਨੰਬਰ ਸਕਰੀਨ 'ਤੇ ਹੈ ਜਿਨ੍ਹਾਂ ਦਾ ਮੋਟਰਸਾਈਕਲ ਹੈ, 97795 11628। ਗੱਲ ਕਰਨਾ ਚਾਹੁੰਦਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਕਰ ਸਕਦੇ ਹੋ ਜੀ। ਗੱਲ ਕਰਾਂਗੇ ਜੀ ਆਪਾਂ ਹੁਣ Bullet ਦੀ। ਇੱਕ ਆਪਾਂ Bullet ਲੈ ਕੇ ਪਹੁੰਚੇ ਹਾਂ ਜੀ। Bullet ਮਾਲਕ ਨੇ ਵੇਚਣਾ ਹੈਗਾ, 2008 ਮਾਡਲ Bullet ਹੈਗਾ, 8 ਮਾਡਲ ਹੈ ਜੀ, ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਪੁੱਠੇ ਗੇਅਰਾਂ ਵਾਲਾ ਜੀ, ਵਧੀਆ ਮਾਲਕ ਨੇ ਰੱਖਿਆ ਹੋਇਆ, ਸਿਲਵਰ ਰੰਗ ਦੇ ਵਿੱਚ ਹੈ ਤੇ ਕੋਈ ਨਾ ਤਾਂ ਕਿਸੇ ਪਾਸੇ ਇਹਨੂੰ ਜੰਗ ਲੱਗੀ ਹੋਈ ਹੈ, ਨਾ ਕੋਈ ਡੈਮੇਜ ਹੈ, ਨਾ ਕੋਈ ਟੁੱਟਿਆ ਭੱਜਿਆ, ਵਧੀਆ ਮਾਲਕ ਨੇ ਰੱਖਿਆ ਹੋਇਆ ਹੈਗਾ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਤੁਸੀਂ ਦੇਖ ਸਕਦੇ ਹੋ। ਮਾਡਲ 8 ਹੈ ਜੀ, ਸੋਹਣਾ Bullet ਹੈਗਾ। ਬਾਕੀ 29 ਤੱਕਰ ਮਾਲਕ ਨੇ ਪਾਸਿੰਗ ਵੀ ਰੀਨਿਊ ਇਹਦੀ ਕਰਵਾਈ ਹੋਈ ਆ। ਸਾਰੇ ਕਾਗਜ਼ ਪੱਤਰ ਪੂਰੇ ਮਿਲ ਜਾਣਗੇ। ਡਿਮਾਂਡ 1,30,000 ਰੁਪਇਆ ਮਾਲਕ ਨੇ ਕਹੀ ਹੈ। ਬਾਕੀ ਇੱਕ ਡਿਮਾਂਡ ਹੈ ਜੀ, ਕੋਈ ਫਿਕਸ ਰੇਟ ਨਹੀਂ ਹੈਗਾ। ਗੱਲ ਕਰਨੀ ਹੈ 95177 13157 ਮਾਲਕ ਦਾ ਨੰਬਰ ਹੈ ਜੀ, ਗੱਲ ਕਰੋ ਜਿਹੜੀ ਵੀ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ। ਗੱਲ ਕਰਾਂਗੇ ਜੀ ਆਪਾਂ ਹੁਣ ਅਲਟੋ ਗੱਡੀ ਦੀ, ਜਿਹੜੀ ਆਪਾਂ ਪੂਰੀ ਵਧੀਆ ਗੱਡੀ ਲੈ ਕੇ ਪਹੁੰਚੇ ਹਾਂ ਤੇ ਜਮਾਂ ਸਸਤੀ ਲੈ ਕੇ ਪਹੁੰਚੇ ਹਾਂ। ਆਲਟੋ LXI ਹੈ ਜੀ, 2005 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀ ਪੂਰੀ ਵਧੀਆ ਜੀ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, 5 ਮਾਡਲ ਹੈ, ਇੰਜਨ ਗੇਅਰ ਪੂਰਾ ਵਧੀਆ ਜੀ। ਮਾਲਕ ਕਹਿੰਦੇ ਨੇ ਸਾਡੇ ਵੱਲੋਂ ਫੁੱਲ ਗਾਰੰਟੀ ਹੈਗੀ। ਬੈਟਰੀ ਨਵੀਂ ਹੈ ਜੀ ਬਿਲਕੁਲ, ਸੀਟ ਕਵਰ ਨਵੇਂ ਨੇ, ਏਸੀ ਹੀਟਰ ਵਰਕਿੰਗ 'ਚ, ਮਿਊਜ਼ਿਕ ਸਿਸਟਮ ਪੂਰਾ ਵਧੀਆ। ਰਾਮਪੁਰਾ ਫੂਲ ਮਾਲਕ ਦਾ ਏਰੀਆ ਗਾ। ਰੇਟ ਤੁਹਾਨੂੰ ਪਤਾ ਲੱਗ ਹੀ ਗਿਆ ਜੀ, ਕੁੱਲ ਡਿਮਾਂਡ 53,000 ਰੁਪਿਆ ਮਾਲਕ ਨੇ ਕਹੀ ਆ। ਬਾਕੀ ਕਹਿੰਦੇ ਸੀਗੇ ਮਾਲਕ ਵੀ ਰੇਟ ਕਰ ਲਾਂਗੇ। ਜਿਨ੍ਹਾਂ ਦੀ ਗੱਡੀ ਆ ਸੀ ਉਹਨਾਂ ਦਾ ਮੋਬਾਈਲ ਨੰਬਰ 9206322224, ਗੱਲ ਕਰ ਸਕਦੇ ਹੋ ਜੀ। ਬਾਕੀ ਸਾਰਾ ਕੁਝ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਸੀ। ਵੀਡੀਓ ਵਧੀਆ ਲੱਗੀ ਆ, ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਲਾਜ਼ਮੀ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਭੇਜ ਦਿਓ। ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਕੋਈ ਆਪਣਾ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈ, 94659 29488, ਭੇਜ ਦਿਓ ਆਪਣੇ ਕੋਲੇ, ਫਰੀ 'ਚ ਆਪਾਂ ਐਡ ਲਾ ਦਾਂਗੇ। ਛੇਤੀ ਤੋਂ ਛੇਤੀ ਤੁਹਾਡੀ ਵੀ ਮਸ਼ੀਨਰੀ ਤੁਹਾਡੇ ਘਰ ਬੈਠੇ ਬਿਠਾਈ ਸੇਲ ਹੋ ਜੂਗੀ। ਤੇ ਬਾਕੀ ਕੋਈ ਵੀ ਖਰੀਦਣਾ ਚਾਹੁੰਦਾ ਜੀ ਕੋਈ ਵੀ ਗੱਡੀ, ਜਿੰਨੀਆਂ ਮਸ਼ੀਨਰੀਆਂ ਆਪਾਂ ਦਿਖਾਈਆਂ ਜੀ, ਪੂਰੀ ਤਸੱਲੀ ਕਰਕੇ ਸਾਰਾ ਕੁਝ ਚੈੱਕ ਕਰਕੇ ਉਹ ਤੋਂ ਬਾਅਦ ਖਰੀਦ ਸਕਦੇ ਹੋ ਜੀ।